ਪਠਾਨਕੋਟ ਦੇ ਸਰਹੱਦੀ ਜ਼ਿਲ੍ਹੇ ਤੋਂ ਇੱਕ ਪ੍ਰੇਰਣਾਦਾਇਕ ਕਹਾਣੀ ਪਝੱਤਰ ਸਾਲਾਂ ਦੇ ਬਜ਼ੁਰਗ ਸਰਦਾਰ ਕੁਲਵੰਤ ਸਿੰਘ ਬਾਜਵਾ ਦੀ, ਜਿਨ੍ਹਾਂ ਨੇ ਨਾ ਸਿਰਫ ਆਪਣੀ ਜ਼ਿੰਦਗੀ ਬਦਲੀ ਬਲਕਿ ਜੀਉਣ ਦਾ ਪੂਰਾ ਤਰੀਕਾ ਹੀ ਨਵਾਂ ਕਰ ਦਿੱਤਾ। ਕਦੇ ਸੌ ਕਿਲੋ ਭਾਰ ਵਾਲੇ ਬਾਜਵਾ ਜੀ, ਜਿਨ੍ਹਾਂ ਨੂੰ ਮੋਟਾਪੇ ਅਤੇ ਬਿਮਾਰੀਆਂ ਨੇ ਘੇਰਿਆ ਹੋਇਆ ਸੀ, ਅੱਜ ਚੁਹੱਤਰ ਕਿਲੋ ਦੇ ਤੰਦਰੁਸਤ, ਖੁਸ਼ਮਿਜਾਜ ਇਨਸਾਨ ਵਜੋਂ ਸਾਹਮਣੇ ਹਨ।
ਸਵੇਰੇ ਮੈਂ ਤਿੰਨ ਤੋਂ ਚਾਰ ਦਿਨ ਮੈਂ ਜਿਮ ਜਾਣਾ ਹੁੰਦਾ। ਜਿਮ ਮੈਂ ਡੇਢ ਘੰਟਾ, ਕਈ ਵਾਰੀ ਦੋ ਵੀ ਲਾ ਆਉਂਦਾ ਤੇ ਉਹ ਕਰਕੇ ਫਿਰ ਮੈਂ ਘਰ ਆਣ ਕੇ ਨਹਾ ਨੂਹ ਕੇ ਤੇ ਫਿਰ ਮੈਂ ਰੋਟੀ ਖਾਣੀ ਹੁੰਦੀ ਹੈ। ਰੋਟੀ ਜਿਹੜੀ ਮੇਰੀ ਬਿਲਕੁਲ ਸਿੰਪਲ ਹੁੰਦੀ ਆ ਤੇ ਦੋ ਪ੍ਰਸ਼ਾਦੇ ਮੈਂ ਖਾਂਦਾ।
ਦੋ ਕੁ ਸਾਲ ਪਹਿਲਾਂ ਜਦੋਂ ਲੋਕ ਮਜ਼ਾਕ ਬਣਾਉਂਦੇ ਸਨ, ਉਹ ਸਾਈਕਲ ਲੈ ਕੇ ਪਿੰਡ ਦੇ ਬਾਹਰ ਨਿਕਲੇ ਅਤੇ ਅੱਜ ਸਾਈਕਲਿੰਗ ਹੀ ਉਹਨਾਂ ਦੀ ਤਾਕਤ, ਉਹਨਾਂ ਦੀ ਦਵਾਈ ਅਤੇ ਉਹਨਾਂ ਦੀ ਖੁਸ਼ਹਾਲੀ ਦਾ ਰਾਜ ਬਣ ਗਈ ਹੈ।
ਇਸ ਤਰ੍ਹਾਂ ਹੋਇਆ ਨਾ ਜੀ, ਸਾਈਕਲ ਚਲਾਉਣ ਦਾ ਤਾਂ ਮੈਨੂੰ ਮੁੱਢ ਤੋਂ ਹੀ ਸ਼ੌਂਕ ਸੀ। ਮੈਂ ਜ਼ਿਆਦਾ ਪਸੰਦ ਨਹੀਂ ਸੀ ਕਰਦਾ ਮੋਟਰਸਾਈਕਲਾਂ ਨੂੰ, ਸਕੂਟਰਾਂ ਨੂੰ, ਗੱਡੀਆਂ ਨੂੰ ਨਾ। ਤੇ ਇਹ ਜਿਸ ਵਕਤ ਸਤਾਹਠ ਤੋਂ ਸੱਤਰ ਦੇ ਵਿੱਚ ਹੋਰਾਂ ਦਾ ਜੋ ਰੋਲ ਹੋਇਆ ਨਾ ਮੇਰੇ ਪ੍ਰਤੀ, ਬਹੁਤ ਅੱਛਾ। ਉਹਨਾਂ ਨੇ ਮੈਨੂੰ ਆਪਣੇ ਕੋਲੋਂ ਕਹਿਣ ਲੱਗੇ, ਤੁਸੀਂ ਇਹ ਸਾਈਕਲ ਛੱਡ ਦਿਓ, ਮੇਰੇ ਕੋਲ ਸਾਈਕਲ ਵਾਧੂ ਪਏ ਨੇ, ਤੁਸੀਂ ਇਹ ਮੇਰੇ ਕੋਲ ਲੈ ਜਾਓ ਤੇ ਇਹਦੇ ਤੇ ਤੁਸੀਂ ਮਿਹਨਤ ਕਰੋ। ਉਹ ਫਿਰ ਮੈਂ ਉਹਦੇ ਤੇ ਥੋੜ੍ਹਾ ਚਿਰ ਮੇਰੇ ਕੋਲ ਹੀ ਰਿਹਾ, ਫਿਰ ਮੈਂ ਆਪਣਾ ਲੈ ਲਿਆ। ਤੇ ਇਹ ਨਵਜੋਤ ਜੀ ਦਾ ਬੜਾ ਰੋਲ ਆ ਮੇਰੇ ਵਾਸਤੇ।
ਕਈ ਮੁਕਾਬਲਿਆਂ ਵਿੱਚ ਭਾਗ ਲੈ ਕੇ ਸਰਦਾਰ ਕੁਲਵੰਤ ਸਿੰਘ ਬਾਜਵਾ ਨੇ ਸਾਬਤ ਕੀਤਾ ਹੈ ਕਿ ਉਮਰ ਸਿਰਫ ਇੱਕ ਗਿਣਤੀ ਹੈ।
ਇਸ ਵਕਤ ਵੇਟ ਮੇਰਾ ਕੋਈ ਚੁਹੱਤਰ ਦੇ ਕਰੀਬ ਚੱਲ ਰਿਹਾ ਵਾ ਔਰ ਉਮਰ ਵੀ ਮੇਰੀ ਚੁਹੱਤਰ ਹੀ ਆ। ਉਦੋਂ ਤਾਂ ਪਚਾਨਵੇਂ ਸੀ, ਪਚਾਨਵੇਂ ਕਿਲੋ ਸੀ ਜਦੋਂ ਮੈਂ ਆਪਣੇ ਐਟਲਸ ਸਾਈਕਲ ਦੇ ਉੱਤੇ ਜਾਂਦਾ ਰਿਹਾ ਵਾਂ, ਪਚਾਨਵੇਂ ਸੀ। ਪਚਾਨਵੇਂ ਤੋਂ ਫਿਰ ਵੀਹ ਕਿਲੋ ਘਟ ਗਿਆ।
ਕਿੰਨਾ ਸਮਾਂ ਲੱਗਾ ਇਹ ਸਾਰਾ ਅਹ, ਕੰਮ?
ਇਹ ਗੱਲ ਨੂੰ ਦੋ ਢਾਈ ਸਾਲ ਲੱਗ ਹੀ ਗਏ, ਦੋ ਕੁ ਸਾਲ, ਹਾਂ ਦੋ ਸਾਲ ਲੱਗੇ ਨੇ। ਔਰ ਸਭ ਤੋਂ ਜਿਹੜੀ ਮੈਂ ਨਿਚੋੜ ਕੱਢਿਆ ਕਿ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਬਿਮਾਰੀਆਂ ਤਾਂ ਜ਼ਿਆਦਾ ਫੜਦੀਆਂ ਨੇ ਕਿ ਉਹ ਆਪਣੀ ਡਾਈਟ ਦੇ ਉੱਤੇ ਖਿਆਲ ਨਹੀਂ ਦਿੰਦੇ, ਵੱਧ ਘੱਟ ਖਾ ਜਾਂਦੇ ਨੇ ਔਰ ਉਹ ਉਹਨਾਂ ਨੂੰ ਫਿਰ ਸੌਦਾ ਮਹਿੰਗਾ ਪੈਂਦਾ ਵਾ।
ਉਹਨਾਂ ਦੇ ਸ਼ਬਦ ਸਾਫ਼ ਹਨ, ਬਾਕੀ ਦੇ ਕੰਮ ਬਾਅਦ ਵਿੱਚ, ਪਹਿਲਾਂ ਸਿਹਤ ਜ਼ਰੂਰੀ ਹੈ। ਇਹ ਕਹਾਣੀ ਹੈ ਹਿੰਮਤ ਦੀ, ਇਹ ਕਹਾਣੀ ਹੈ ਜਜ਼ਬੇ ਦੀ ਅਤੇ ਇਹ ਕਹਾਣੀ ਹੈ ਇੱਕ ਬਜ਼ੁਰਗ ਦੀ।
ਮੈਂ ਦੋ ਕੰਪੀਟੀਸ਼ਨ ਜੰਮੂ ਤੋਂ ਜਿੱਤੇ ਨੇ। ਪਹਿਲਾ ਇਹ ਮੇਰਾ ਸੀ, ਕਿਉਂਕਿ ਮੈਂ ਤਾਂ ਕਦੀ ਦੌੜ ਤਾਂ ਮੈਂ ਲਾਈ ਨਹੀਂ ਸੀ, ਮੈਂ ਤੇ ਸਾਈਕਲ ਚਲਾਉਂਦਾ ਰਿਹਾ ਲੇਕਿਨ ਦੌੜ ਨਹੀਂ ਸੀ ਮੈਂ ਲਾਈ। ਨਵਜੋਤ ਜੀ ਕਹਿਣ ਲੱਗੇ ਕਿ ਤੁਸੀਂ ਬਾਰਾਂ ਕਿਲੋਮੀਟਰ ਦੌੜਨਾ ਵੀ ਹੈ ਤੇ ਅੰਕਲ ਜੀ ਤੁਸੀਂ ਬਾਰਾਂ ਕਿਲੋਮੀਟਰ ਦੌੜ ਦੀ ਅਭਿਆਸ ਕਰੋ। ਮੈਂ ਕਿਹਾ ਯਾਰ ਮੈਂ ਤਾਂ ਕਦੀ ਦੌੜਿਆ ਹੀ ਨਹੀਂ। ਉਹ ਫਿਰ ਪਹਿਲੇ ਦਿਨ ਮੈਂ ਥੋੜ੍ਹਾ ਝੱਕਦਾ ਸਾਂ ਵੀ ਲੋਕ ਕੀ ਕਹਿਣਗੇ ਮੈਨੂੰ, ਬੁੱਢਾ ਦੌੜਨ ਡਿਆ ਵਾ। ਤੇ ਮੈਂ ਨਹਿਰ ਦੇ ਕੰਢੇ ਜਾ ਕੇ ਸ਼ਾਮ ਨੂੰ ਹਨੇਰੇ ਪਏ, ਉੱਥੇ ਮੈਂ ਪੰਦਰਾਂ ਵੀਹ ਮਿੰਟ ਪਹਿਲੇ ਦਿਨ ਦੌੜਿਆ, ਫਿਰ ਅਗਲੇ ਦਿਨ ਅੱਧਾ ਘੰਟਾ, ਹੌਲੀ ਹੌਲੀ ਮੈਂ ਟਾਈਮ ਵਧਾ ਦਿੱਤਾ ਔਰ ਮੇਰੀ ਸਪੀਡ ਜਿਹੜੀ ਆ ਕੋਈ ਉਸ ਵਕਤ ਸੱਤ ਸੱਤ ਆਪਣਾ ਸੱਤਾਂ ਮਿੰਟਾਂ 'ਚ ਮੈਂ ਇੱਕ ਅੱਠਾਂ ਮਿੰਟਾਂ 'ਚ, ਪਿਛਲੇ ਸਾਲ ਅੱਠਾਂ ਮਿੰਟਾਂ 'ਚ ਸੀ ਚੌਵੀ 'ਚ। ਤੇ ਐਤਕਾਂ ਮੇਰੀ ਸਪੀਡ ਆ ਛੇ ਛੇ ਮਿੰਟ 'ਚ ਇੱਕ ਕਿਲੋਮੀਟਰ।
ਜਿਸ ਨੇ ਸਾਈਕਲ ਦੇ ਪਹੀਏ ਨਾਲ ਆਪਣੀ ਜ਼ਿੰਦਗੀ ਨੂੰ ਨਵੀਂ ਰਫ਼ਤਾਰ ਦਿੱਤੀ। ਤਾਂ ਆਓ ਮਿਲਦੇ ਹਾਂ ਜਿਲ੍ਹਾ ਪਠਾਨਕੋਟ ਦੇ ਸਰਦਾਰ ਕੁਲਵੰਤ ਸਿੰਘ ਬਾਜਵਾ ਹੋਰਾਂ ਨਾਲ।
ਅੱਛਾ ਬੀ ਪੀ ਬੀ ਪੀ ਅੱਛਾ ਉਸ ਜਦੋਂ ਮੈਂ ਦੌੜ ਲਾਈ ਨਾ, ਮੈਨੂੰ ਇੰਨਾ ਸਾਹ ਚੜ੍ਹ ਗਿਆ ਕਿ ਮੈਨੂੰ ਮੈਂ ਹਿੰਮਤ ਨਹੀਂ ਛੱਡੀ। ਮੈਂ ਕਿਹਾ ਜੋ ਹੁੰਦਾ ਉਹ ਹੋਏਗਾ, ਪਰ ਮੈਂ ਇਹ ਪਿੱਛੇ ਨਹੀਂ ਇਹਨਾਂ ਨੂੰ ਮੈਂ ਅੱਗੇ ਨਹੀਂ ਜਾਣ ਦੇਣਾ। ਉਹ ਇੰਨੀ ਤੇਜ਼ ਆਪਣਾ ਮੈਂ ਸਾਹ ਚੜ੍ਹਿਆ ਕਿ ਉਹ ਜਿਹੜਾ ਬਲੱਡ ਰੁਕਿਆ, ਜੋ ਵੀ ਹਾਰਟ ਦੀ ਤਕਲੀਫ ਸੀ ਉਹ ਖਤਮ ਹੋ ਗਈ ਉਹ ਇੱਕੋ ਦਿਨ 'ਚ ਹੀ। ਮੁੜ ਕੇ ਬੀਪੀ ਬਿਲਕੁਲ ਖਤਮ ਹੋ ਗਿਆ, ਨਾੜਾਂ ਜਿਹੜੀਆਂ ਬਲਾਕ ਸਨ ਉਹ ਸਾਰੀਆਂ ਖੁੱਲ੍ਹ ਗਈਆਂ। ਤੇ ਮੈਂ ਉਸ ਤੋਂ ਬਾਅਦ ਵੀ ਜਦੋਂ ਸਾਈਕਲਿੰਗ ਤੇ ਜਾਂਦਾ ਵਾਂ, ਮੈਂ ਥੋੜ੍ਹਾ ਟਾਈਮ ਬਹੁਤ ਤੇਜ਼ੀ ਨਾਲ ਚਲਾਉਂਦਾ ਵਾਂ ਵੀ ਜਿੰਨੀ ਤੇਜ਼ ਚੱਲੇਗਾ ਅੰਦਰ ਬਲਾਕੇਜ ਜਿਹੜੀ ਹੈ ਠੀਕ ਹੋ ਜਾਏਗੀ।
ਦਵਾ ਦਾਰੂ ਲੈਂਦੇ?
ਦਵਾ ਦਾਰੂ ਬਹੁਤ ਘੱਟ ਪਸੰਦ ਨਹੀਂ ਮੈਂ ਕਰਦਾ, ਕਿਉਂਕਿ ਦਵਾ ਦਾਰੂ ਜਿਹੜੀ ਆ ਇਹ ਅੱਜ ਕੱਲ੍ਹ ਜ਼ਿਆਦਾ ਖਰਾਬ ਕਰਦੀਆਂ। ਦੇਖੋ ਮੈਂ ਤੇ ਇਹੋ ਹੀ ਚਾਹਾਂਗਾ ਕਿ ਉਹ ਵੀ ਤੰਦਰੁਸਤੀ ਦੇ ਵਿੱਚ ਆਉਣ ਔਰ ਨਸ਼ਿਆਂ ਤੋਂ ਦੂਰ ਰਹਿਣ, ਕਿਉਂਕਿ ਨਸ਼ੇ ਜੀਵਨ ਨੂੰ ਬਰਬਾਦ ਕਰ ਦਿੰਦੇ ਨੇ, ਧਨ ਦੌਲਤ ਨੂੰ ਵੀ ਬਰਬਾਦ ਕਰਦੇ ਨੇ, ਇੱਜ਼ਤ ਸਭ ਬਰਬਾਦ ਹੋ ਜਾਂਦੀ ਆ। ਤੇ ਇਹਨਾਂ ਚੀਜ਼ਾਂ 'ਚ ਤੇ ਰੱਖਿਆ ਕੁਛ ਨਹੀਂ ਆ। ਜੇ ਮੈਂ ਹੁਣ ਦੇਖੋ, ਮੈਂ ਸਾਰੀ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕੀਤਾ, ਮਾਸ ਨਹੀਂ ਖਾਧਾ, ਕੋਈ ਆਂਡਾ ਨਹੀਂ ਖਾਧਾ, ਤੇ ਮੈਂ ਤੁਹਾਡੇ ਸਾਹਮਣੇ ਫਿੱਟ ਫਾਰ ਹਾਂ, ਬਿਲਕੁਲ ਕੋਈ ਮੈਨੂੰ ਮੁਸ਼ਕਲ ਨਹੀਂ ਆ। ਤੇ ਜਿਹੜੇ ਖਾਂਦੇ ਨੇ ਸਗੋਂ ਉਹਨਾਂ ਨੂੰ ਬਿਮਾਰੀਆਂ ਜ਼ਿਆਦਾ ਲੱਗੀਆਂ ਨੇ।
ਤੇ ਮੈਂ ਤੇ ਇਹੋ ਹੀ ਚਾਹਾਂਗਾ ਕਿ ਨੌਜਵਾਨਾਂ ਨੂੰ ਆਪਣਾ ਇਹਨਾਂ ਤੋਂ ਨਸ਼ਿਆਂ ਤੋਂ ਛੱਡ ਕੇ ਸਿਹਤ ਵਾਲੇ ਪਾਸੇ ਵਧਣਾ ਚਾਹੀਦਾ ਵਾ। ਅਗਰ ਆਦਮੀ ਫਿਜ਼ੀਕਲ ਤੌਰ ਤੇ ਫਿੱਟ ਫਾਰ ਆ ਤੇ ਉਹੀ ਹੀ ਸਭ ਕੁਛ ਆ।